ਸੁਣ ਪੁਕਾਰ ਦਾਤਾਰ ਪ੍ਰਭ ਗੁਰ ਨਾਨਕ ਜਗ ਮੈਂ ਪਠਾਇਆ। ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। Sri Guru Nanak Dev Ji ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ ਵਿੱਚ ਰਾਏ ਭੋਏ ਦੀ ਤਲਵੰਡੀ ਵਿੱਚ ਮਹਿਤਾ ਸਾਹਿਬ ਕਲਿਆਣ ਦਾਸ ਜੀ ਤੇ ਮਾਤਾ ਤ੍ਰਿਪਤਾ ਜੀ ਦੇ ਘਰ ਹੋਇਆ। ਪਿਤਾ ਮਹਿਤਾ ਕਲਿਆਣ ਦਾਸ ਜੀ ਇਲਾਕੇ ਦੇ ਜ਼ਿਮੀਂਦਾਰ ਰਾਏ ਬੁਲਾਰ ਜੀ ਦੇ ਪਟਵਾਰੀ ਸਨ। ਭੈਣ ਨਾਨਕੀ ਜੀ ਤੋਂ ਬਾਅਦ ਰਾਏ ਬੁਲਾਰ ਜੀ ਗੁਰੂ ਸਾਹਿਬ ਨੂੰ ਨਿਰੰਕਾਰੀ ਜੋਤ ਪਹਿਚਾਨਣ ਵਾਲੇ ਸਭ ਤੋਂ ਪਹਿਲੇ ਸਿੱਖ ਬਣੇ। ਪਿਤਾ ਜੀ ਨੇ ਜਦ ਬਾਲਗ ਉਮਰ ਵਿੱਚ ਪੰਡਿਤ ਗੋਪਾਲ ਪਾਸੋਂ ਹਿੰਦੀ, ਬ੍ਰਿਜ ਲਾਲ ਪਾਸੋਂ ਸੰਸਕ੍ਰਿਤ ਅਤੇ ਮੌਲਵੀ ਕੁਤਬੁਦੀਨ ਕੋਲੋਂ ਫਾਰਸੀ ਪੜ੍ਹਨ ਲਈ ਭੇਜਿਆ ਤਾਂ ਸਾਰੇ ਗੁਰੂ ਸਾਹਿਬ ਜੀ ਤੋਂ ਰੱਬੀ ਗਿਆਨ ਸੁਣ ਕੇ ਹੈਰਾਨ ਹੋ ਗਏ। ਗੁਰੂ ਸਾਹਿਬ ਜੀ ਹਰ ਵੇਲੇ ਲੋੜਵੰਦਾਂ ਦੀ ਸੇਵਾ ਜਾਂ ਅਕਾਲ ਪੁਰਖ ਦੇ ਸਿਮਰਨ ਵਿੱਚ ਜੁੜੇ ਰਹਿੰਦੇ, ਜੋ ਪਿਤਾ ਜੀ ਨੂੰ ਚੰਗਾ ਨਹੀਂ ਸੀ ਲੱਗਦਾ। ਭੈਣ ਨਾਨਕੀ ਜੀ ਨੇ ਗੁਰੂ ਜੀ ਨੂੰ ਆਪਣੇ ਕੋਲ ਸੁਲਤਾਨਪੁਰ ਲੋਧੀ ਬੁਲਾ ਲਿਆ, ਜਿੱਥੇ ਉਹਨਾਂ ਦੇ ਪਤੀ ਜੈ ਰਾਮ ਜੀ ਨਵਾਬ ਦੌਲਤ ਖਾਂ ਲੋਧੀ ਕੋਲ ਸਨ। ਜੈ ਰਾਮ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਦੌਲਤ ਖਾਂ ਦੇ ਮੋਦੀਖਾਨੇ ਦਾ ਪ੍ਰਬੰਧਕ ਲਗਵਾ ਦਿੱਤਾ। ਚੌਦਾਂ ਸੌ ਸਤਾਸੀ ਈਸਵੀ ਵਿੱਚ ਅਠਾਰਾਂ ਸਾਲ ਦੀ ਉਮਰ ਵਿੱਚ ਗੁਰੂ ਸਾਹਿਬ ਦਾ ਵਿਆਹ ਪੱਖੋ ਦੇ ਰੰਧਾਵਾ ਨੇੜੇ ਬਟਾਲਾ ਵਸਨੀਕ ਮੂਲ ਚੰਦ ਖੱਤਰੀ ਦੀ ਸੁਪੁੱਤਰੀ ਸੁਲੱਖਣੀ ਜੀ ਨਾਲ ਹੋਇਆ। ਸੁਲਤਾਨਪੁਰ ਵਿਖੇ ਰਹਿੰਦਿਆਂ ਹੀ ਰਹਿੰਦਿਆਂ ਹੀ ਦੋ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ ਦਾ ਜਨਮ ਹੋਇਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਸੁਲਤਾਨਪੁਰ ਬੁਲਾ ਲਿਆ। ਹਰ ਰੋਜ਼ ਵੇਈਂ ਨਦੀ ਵਿੱਚ ਇਸ਼ਨਾਨ ਕਰਦੇ ਅਤੇ ਕੰਢੇ ਤੇ ਬੈਠ ਕੇ ਕੀਰਤਨ ਬੰਦਗੀ ਕਰਦੇ। ਇੱਕ ਦਿਨ ਗੁਰੂ ਨਾਨਕ ਦੇਵ ਜੀ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਗਏ ਅਤੇ ਜਦੋਂ ਕਾਫੀ ਦੇਰ ਬਾਹਰ ਨਾ ਨਿਕਲੇ ਤਾਂ ਮਰਦਾਨਾ ਉਡੀਕ ਉਡੀਕ ਕੇ ਘਰ ਵਾਪਸ ਪਰਤ ਆਇਆ। ਨੇ ਸੋਚਿਆ ਕਿ ਉਹ ਨਦੀ ਵਿੱਚ ਡੁੱਬ ਗਏ ਹਨ। ਤਿੰਨ ਦਿਨਾਂ ਬਾਅਦ ਉਹ ਦੁਬਾਰਾ ਪ੍ਰਗਟ ਹੋਏ। ਇਸ ਘਟਨਾ ਨੂੰ ਗੁਰੂ ਜੀ ਦਾ ਗਿਆਨ ਪ੍ਰਾਪਤੀ ਦਾ ਪਲ ਮੰਨਿਆ ਜਾਂਦਾ ਹੈ। ਜਦੋਂ ਉਹ ਵਾਪਸ ਆਏ ਤਾਂ ਉਹਨਾਂ ਨੇ ਪਹਿਲੇ ਬੋਲ ਕਹੇ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ। ਇਸ ਦਾ ਮਤਲਬ ਸੀ ਕਿ ਰੱਬ ਦੀ ਨਜ਼ਰ ਵਿੱਚ ਸਾਰੇ ਮਨੁੱਖ ਬਰਾਬਰ ਹਨ, ਕੋਈ ਵੀ ਧਰਮ ਦੇ ਨਾਮ ਤੇ ਵੰਡਿਆ ਨਹੀਂ ਹੋਇਆ। ਇਸ ਅਨੁਭਵ ਤੋਂ ਹੀ ਸਿੱਖ ਧਰਮ ਦੇ ਮੂਲ ਮੰਤਰ ਓੰਕਾਰ ਦਾ ਸੰਕਲਪ ਉਤਪੰਨ ਹੋਇਆ, ਜਿਸ ਦਾ ਅੰਤਰ ਹੈ ਕਿ ਪਰਮਾਤਮਾ।
ਇੱਕ ਹੈ ਇਹ ਸਥਾਨ ਇਹ ਸਥਾਨ ਜਿੱਥੇ ਗੁਰੂ ਜੀ ਨੇ ਗਿਆਨ ਪ੍ਰਾਪਤ ਕੀਤਾ, ਹੁਣ ਗੁਰਦੁਆਰਾ ਬੇਰ ਸਾਹਿਬ ਵਜੋਂ ਜਾਣਿਆ ਜਾਂਦਾ ਹੈ, ਜੋ ਕਿ ਕਾਲੀ ਵੇਈ ਨਦੀ ਦੇ ਕੰਢੇ ਸਥਿਤ ਹੈ। ਜਿਸ ਬੇਰੀ ਹੇਠ ਗੁਰੂ ਜੀ ਬੈਠਦੇ ਸਨ, ਉਹ ਅੱਜ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਹੈ। ਇਸ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਗੁਰੂ ਜੀ ਨੇ ਇਸ਼ਨਾਨ ਸਮੇਂ ਦਾਤਣ ਜ਼ਮੀਨ ਵਿੱਚ ਗੱਡੀ ਸੀ, ਜਿਸ ਤੋਂ ਇਹ ਦਰਖਤ ਪੈਦਾ ਹੋਇਆ। ਇਹ ਗੁਰਦੁਆਰਾ ਸਾਹਿਬ ਸਿੱਖ ਕੌਮ ਦੀ ਅਥਾਹ ਸ਼ਰਧਾ ਦਾ ਕੇਂਦਰ ਹੈ ਅਤੇ ਇੱਥੇ ਹਰ ਸਾਲ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਨੇ ਸੁਲਤਾਨਪੁਰ ਲੋਧੀ ਚੌਦਾਂ ਸਾਲ ਨੌ ਮਹੀਨੇ ਤੇਰਾਂ ਦਿਨ ਰਹੇ। ਸੁਲਤਾਨਪੁਰ ਲੋਧੀ ਨੂੰ ਨਨਕਾਣਾ ਸਾਹਿਬ ਵੀ ਆਖਿਆ ਜਾਂਦਾ ਹੈ। ਇਸ ਸ਼ਹਿਰ ਵਿੱਚ ਗੁਰੂ ਜੀ ਦੇ ਇਤਿਹਾਸਕ ਗੁਰਦੁਆਰੇ ਹਨ, ਜਿਨ੍ਹਾਂ ਵਿੱਚੋਂ ਇੱਕ ਹੈ ਗੁਰਦੁਆਰਾ ਸ੍ਰੀ ਬੇਰ ਸਾਹਿਬ। ਉਹ ਸਥਾਨ ਹੈ ਜੋ ਵੇਈ ਨਦੀ ਦੇ ਨੇੜੇ ਸਥਿਤ ਹੈ, ਜਿੱਥੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਨ ਲਈ ਜਾਂਦੇ ਸਨ ਅਤੇ ਭਗਤੀ ਵਿੱਚ ਲੀਨ ਹੋ ਜਾਂਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਸੱਚਖੰਡ ਵਿੱਚ ਗਏ ਹੋਏ ਸਨ, ਜਿੱਥੇ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਗੁਰੂ ਮਹਾਰਾਜ ਜੀ ਨੂੰ ਮੂਲ ਮੰਤਰ ਬਖਸ਼ਿਸ਼ ਹੋਇਆ। ਏਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਮੂਲ ਮੰਤਰ ਗੁਰੂ ਮਹਾਰਾਜ ਜੀ ਨੂੰ ਬਖਸ਼ਿਆ ਅਤੇ ਕਿਹਾ, ਜਾਓ, ਹੁਣ ਲੋੜ ਹੈ ਸੰਸਾਰ ਦਾ ਭਲਾ ਕਰਨ ਦੀ। ਇਸ ਪ੍ਰਕਾਰ ਤਿੰਨ ਦਿਨ ਅਲੋਪ ਰਹਿਣ ਤੋਂ ਬਾਅਦ ਜਿਸ ਜਗ੍ਹਾ ਤੋਂ ਗੁਰੂ ਜੀ ਚੂੰਬੀ ਮਾਰੀ ਸੀ, ਉੱਥੋਂ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਹਰ ਨਿਕਲ ਆਏ। ਹਰ ਰੋਜ਼ ਨੇਮ ਦੇ ਨਾਲ ਸੇਵਾਦਾਰ ਹਾਜ਼ਰੀ ਭਰਿਆ ਕਰਦਾ ਸੀ ਕਿ ਮਹਾਰਾਜ ਕਦੋਂ ਆਉਣਗੇ। ਜਦੋਂ ਉਸ ਨੇ ਬਾਹਰ ਆਉਂਦਿਆਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਦੇਖਿਆ ਤਾਂ ਬੜਾ ਪ੍ਰਸੰਨ ਹੋਇਆ। ਸਾਰੇ ਪਾਸੇ ਜਾ ਕੇ ਇਹ ਸੰਦੇਸ਼ਾ ਦਿੱਤਾ ਕਿ ਗੁਰੂ ਨਾਨਕ ਮਹਾਰਾਜ ਬਾਹਰ ਆ ਗਏ ਹਨ। ਲੋਕ ਬੜੇ ਪ੍ਰਸੰਨ ਹੋ ਹੋਏ, ਪਰ ਵੇਈ ਨਦੀ ਚੋਂ ਬਾਹਰ ਆਉਣ ਤੋਂ ਬਾਅਦ ਗੁਰੂ ਜੀ ਮਹਾਰਾਜ ਬਹੁਤ ਘੱਟ ਬੋਲਦੇ ਅਤੇ ਇਕਾਂਤ ਵਿੱਚ ਬੈਠੇ ਰਹਿੰਦੇ। ਸ੍ਰੀ ਗੁਰੂ ਨਾਨਕ ਦੇਵ ਜੀ ਸੱਚਖੰਡ ਵਿੱਚ ਗਏ ਹੋਏ ਸਨ, ਜਿੱਥੇ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਗੁਰੂ ਮਹਾਰਾਜ ਜੀ ਨੂੰ ਮੂਲ ਮੰਤਰ ਬਖਸ਼ਿਸ਼ ਹੋਇਆ। ਏਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਮੂਲ ਮੰਤਰ ਗੁਰੂ ਮਹਾਰਾਜ ਜੀ ਨੂੰ ਬਖਸ਼ਿਆ ਅਤੇ ਕਿਹਾ, ਜਾਓ, ਹੁਣ ਲੋੜ ਹੈ ਸੰਸਾਰ ਦਾ ਭਲਾ ਕਰਨ ਦੀ। ਇਸ ਪ੍ਰਕਾਰ ਤਿੰਨ ਦਿਨ ਅਲੋਪ ਰਹਿਣ ਤੋਂ ਬਾਅਦ ਜਿਸ ਜਗ੍ਹਾ ਤੋਂ ਗੁਰੂ ਜੀ ਚੂੰਬੀ ਮਾਰੀ ਸੀ, ਉੱਥੋਂ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਹਰ ਨਿਕਲ ਆਏ। ਹਰ ਰੋਜ਼ ਨੇਮ ਦੇ ਨਾਲ ਸੇਵਾਦਾਰ ਹਾਜ਼ਰੀ ਭਰਿਆ ਕਰਦਾ ਸੀ ਕਿ ਮਹਾਰਾਜ ਕਦੋਂ ਆਉਣਗੇ। ਜਦੋਂ ਉਸ ਨੇ ਬਾਹਰ ਆਉਂਦਿਆਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਦੇਖਿਆ ਤਾਂ ਬੜਾ ਪ੍ਰਸੰਨ ਹੋਇਆ। ਸਾਰੇ ਪਾਸੇ ਜਾ ਕੇ ਇਹ ਸੰਦੇਸ਼ਾ ਦਿੱਤਾ ਕਿ ਗੁਰੂ ਨਾਨਕ ਮਹਾਰਾਜ ਬਾਹਰ ਆ ਗਏ ਹਨ। ਲੋਕ ਬੜੇ ਪ੍ਰਸੰਨ ਹੋ ਹੋਏ, ਪਰ ਬੇਈ ਨਦੀ ਚੋਂ ਬਾਹਰ ਆਉਣ ਤੋਂ ਬਾਅਦ ਗੁਰੂ ਜੀ ਮਹਾਰਾਜ ਬਹੁਤ ਘੱਟ ਬੋਲਦੇ ਅਤੇ ਇਕਾਂਤ ਵਿੱਚ ਬੈਠੇ ਰਹਿੰਦੇ। ਇਸ ਯਾਤਰਾ ਗੁਰੂ ਨਾਨਕ ਦੇਵ ਜੀ ਕੁਝ ਚਿਰ ਕਰਤਾਰਪੁਰ ਰਹਿਣ ਉਪਰੰਤ ਸਾਲ ਦੇ ਅੰਦਰ ਹੀ ਆਪ ਨੇ ਪਹਾੜੀ ਇਲਾਕਿਆਂ ਦੀ ਯਾਤਰਾ ਆਰੰਭ ਕਰ ਦਿੱਤੀ। ਭਾਈ ਹਸੂ ਲੁਹਾਰ ਅਤੇ ਭਾਈ ਸੀਹਾ ਛੀਂਬਾ ਆਪ ਜੀ ਦੇ ਸਾਥੀ ਸਨ। ਇਸ ਵਾਰ ਆਪ ਜੰਮੂ ਕਸ਼ਮੀਰ, ਮਟਨ ਆਦਿ ਹੁੰਦੇ ਹੋਏ ਮਤ ਮਰਤੰਡ ਚਸ਼ਮੇ ਤੇ ਜਾ ਟਿਕੇ। ਪੰਡਤ ਬ੍ਰਹਮਦਾਸ ਨੇ ਦੋ ਲੱਦਾਂ ਧਰਮ ਪੁਸਤਕਾਂ ਦੀਆਂ ਲੈ ਕੇ ਗੁਰੂ ਜੀ ਦੇ ਨਾਲ ਚਰਚਾ ਆਣ ਛੇੜੀ। ਉਹ ਬੜਾ ਵਿਦਵਾਨ ਸੀ ਅਤੇ ਕਈ ਸਾਧੂਆਂ ਵਿਦਵਾਨਾਂ ਨੂੰ ਪਹਿਲਾਂ ਹਰਾ ਚੁੱਕਾ ਸੀ, ਪਰ ਗੁਰੂ ਜੀ ਦੇ ਸਾਹਮਣੇ ਛੇਤੀ ਹੀ ਲਾਜਵਾਬ ਹੋ ਗਿਆ। ਗੁਰੂ ਜੀ ਦੇ ਬਚਨ ਸੁਣ ਕੇ ਸ਼ਾਂਤੀ ਪ੍ਰਾਪਤ ਹੋਈ ਅਤੇ ਹੰਕਾਰ ਦੂਰ ਹੋ ਗਿਆ। ਸਿੱਖੀ ਧਾਰਨ ਕਰਨ ਲਈ ਗੁਰੂ ਜੀ ਨੇ ਉਸ ਨੂੰ ਇਲਾਕੇ ਦਾ ਪ੍ਰਚਾਰਕ ਥਾਪਿਆ। ਇੱਥੇ ਹੀ ਇੱਕ ਫਕੀਰ ਕਮਾਲ ਗੁਰੂ ਜੀ ਦਾ ਸਿੱਖ ਬਣਿਆ। ਉਸ ਨੂੰ ਗੁਰੂ ਜੀ ਦੇ ਹੁਕਮ ਦੀ ਘਾਟੀ ਦਾ ਪ੍ਰਚਾਰਕ ਬਣਾਇਆ। ਇਥੋਂ ਆਪ ਕੀਰਤਪੁਰ ਪਹੁੰਚੇ ਅਤੇ ਪੀਰ ਬੁੱਢਣ ਸ਼ਾਹ ਨੂੰ ਨਿਹਾਲ ਕੀਤਾ। ਫਿਰ ਆਪ ਨੇ ਗੜ੍ਹਵਾਲ ਹੇਮਕੁੰਡ ਰੁਖ ਕੀਤਾ ਅਤੇ ਨੇਪਾਲ ਤਿੱਬਤ ਹੁੰਦੇ ਹੋਏ ਪਰਬਤ ਉੱਤੇ ਜਾ ਚੜ੍ਹੇ ਅਤੇ ਮਾਨ ਸਰੋਵਰ ਜਾ ਕੇ ਡੇਰਾ ਲਾਇਆ। ਸਿੱਧ ਬਹੁਤ ਹੈਰਾਨ ਹੋਏ ਕਿ ਇਹ ਇੱਥੇ ਕਿਵੇਂ ਪਹੁੰਚ ਪਹੁੰਚੇ ਹੋਣਗੇ। ਇਸ ਯਾਤਰਾ ਵਿੱਚ ਭਾਈ ਮਰਦਾਨਾ ਨਾਲ ਸੀ। ਆਪ ਹਾਜੀਆਂ ਵਾਲਾ ਭੇਸ ਬਣਾ ਕੇ ਕਰਤਾਰਪੁਰ ਤੋਂ ਤਲਵੰਡੀ, ਸ਼ਾਹਰ ਸ਼ਕਰਪੁਰ, ਗਾਜੀਖਾਂ ਆਦਿ ਥਾਵਾਂ ਤੋਂ ਹੁੰਦੇ ਹੋਏ ਸਿੰਧ ਅਤੇ ਫਿਰ ਹਾਜੀਆਂ ਨਾਲ ਰਲ ਕੇ ਮੱਕਾ ਸ਼ਰੀਫ ਜਾ ਪਹੁੰਚੇ। ਉੱਥੇ ਪਰਕਰਮਾ ਵਿੱਚ ਆਪ ਕਾਬੇ ਵੱਲ ਪੈਰ ਕਰਕੇ ਸੌਂ ਗਏ। ਇਸ ਨੂੰ ਵੱਡੀ ਨਿਰਾਦਰੀ ਸਮਝਿਆ ਜਾਂਦਾ ਹੈ। ਸੋ ਜੀਵਨ ਨਾਮੀ ਹਾਜੀ ਨੇ ਗੁਰੂ ਜੀ ਨੂੰ ਠੁੱਡਾ ਮਾਰਿਆ ਕਿ ਤੂੰ ਕੌਣ ਕਾਫਰ ਹੈ ਜੋ ਖੁਦਾ ਦੇ ਘਰ ਵੱਲ ਪੈਰ ਕਰਕੇ ਪਿਆ ਹੈ? ਗੁਰੂ ਜੀ ਨੇ ਬੜੇ ਪਿਆਰ ਨਾਲ ਆਖਿਆ, ਮੈਂ ਥੱਕਿਆ ਹੋਇਆ ਇੱਕ ਪਰਦੇਸੀ ਹਾਂ, ਜਿੱਧਰ ਖ਼ੁਦਾ ਦਾ ਘਰ ਨਹੀਂ, ਉਸ ਪਾਸੇ ਮੇਰੇ ਪੈਰ ਕਰ ਦੇ। ਜੀ ਜੀਵਨ ਨੇ ਕ੍ਰੋਧ ਵਿੱਚ ਲੱਤਾਂ ਤੋਂ ਫੜ ਕੇ ਘਸੀਟਿਆ ਅਤੇ ਉਸ ਪਾਸੇ ਵੱਲ ਪੈਰ ਕਰ ਦਿੱਤੇ ਜਿੱਧਰ ਕਾਬਾ ਨਹੀਂ ਸੀ, ਪਰ ਉੱਧਰ ਵੀ ਕਾਬਾ ਹੀ ਨਜ਼ਰੀਂ ਆਇਆ। ਜੀਵਨ ਲੱਤਾਂ ਹੋਰ ਪਾਸੇ ਕੀਤੀਆਂ ਤਾਂ ਕਾਬਾ ਉੱਧਰ ਵੀ ਦਿਸਿਆ। ਜੀਵਨ ਅਤੇ ਹੋਰ ਹਾਜੀ ਹੈਰਾਨ ਹੋਏ। ਗੁਰੂ ਸਾਹਿਬ ਨੇ ਕਿਹਾ, ਤੁਸੀਂ ਹਜ਼ਰਤ ਸਾਹਿਬ ਦੇ ਬਚਨ ਭੁੱਲ ਗਏ ਹੋ, ਜਿੱਧਰ ਮੂੰਹ ਕਰੋ ਉੱਧਰ ਹੀ ਅੱਲ੍ਹਾ ਹੈ। ਗੁਰੂ ਜੀ ਨੇ ਕਿਹਾ, ਹਿੰਦੂ ਜਾਂ ਮੁਸਲਮਾਨ ਹੋਣ ਨਾਲ ਬੰਦਾ ਵੱਡਾ ਜਾਂ ਛੋਟਾ, ਚੰਗਾ ਜਾਂ ਮਾੜਾ, ਅਮੀਰ ਜਾਂ ਗਰੀਬ ਨਹੀਂ ਹੋ ਜਾਂਦਾ। ਮਰਨ ਮਗਰੋਂ ਚੰਗੇ ਜਾਂ ਮਾੜੇ ਕੰਮ ਬੰਦੇ ਦੇ ਨਾਲ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।